ਸੂਰਜ ਆ ਗਿਆ ਭਾਈ ਵਾਲਾ, ਸੋ ਕਾਉਣੀ ਵਾਲਿਆ ਮੱਥਾ ਟੇਕ ਕੇ ਕਰਦੇ ਪਾਵੇ ਫਤਿਹ ਦੀ ਸਾਂਝ।
ਕਿਹੜੇ ਪਿੰਡ ਦੀ ਟੀਮ ਆ?
ਕੋਟ ਭਾਈ ਵਾਲਾ ਤੂੰ ਵੀ ਚੱਕ ਲਾ ਦੋਨੇ ਹੱਥ ਉੱਪਰ। ਆ ਸੂਰਜਾ, ਆ ਸੂਰਜਾ ਕੋਟ ਭਾਈ ਵਾਲਾ।
ਸੈਦੇ ਕੇ ਤੇ ਸੈਦੇ ਕੇ ਤੇ ਪੁੱਛ ਲੈਨੇ ਬਾਕੀ।
ਲੈ ਵੀ ਕਾਉਣੀ ਵਾਲਾ ਪਾ ਪੁੱਤ ਫਤਿਹ ਦੀ ਸਾਂਝ। ਆ ਸੰਦੀਪ ਇਹ ਕਾਉਣੀ ਵਾਲਾ, ਇੱਕ ਪਾਸੇ ਕੋਟ ਭਾਈ ਵਾਲਾ। ਓਏ ਗੋਪੀ ਆ ਗਿਆ ਸੈਦੋਕੇ ਵਾਲਾ, ਆ ਗੋਪੀ ਆ ਗਿਆ।
ਸੈਦੇ ਕੇ।
ਮੇਰੇ ਮਿੱਤਰੋ, ਇਹ ਵਜਨੀ ਕਬੱਡੀ ਦਾ, ਇਹ ਜੱਸੀ ਦੇ ਪਿੰਡ ਦਾ, ਇਹ ਹਰਜੀਤ ਦੇ ਪਿੰਡ ਦਾ, ਇਹ ਵੀਰ ਦਵਿੰਦਰ ਦੇ ਪਿੰਡ ਦਾ। ਓਏ ਸੂਰਜ ਆ ਗਿਆ,
ਸੂਰਜ ਆ ਗਿਆ ਉਸਤਾਦਾ, ਸੂਰਜ ਆ ਗਿਆ। ਇਹ ਕਹਿੰਦੇ ਵਜਨੀ ਕਬੱਡੀ ਦਾ ਬਹੁਤ ਮਹਿੰਗੇ ਮੁੱਲ ਦਾ ਖਿਡਾਰੀ ਹੈ, ਵਜਨੀ ਕਬੱਡੀ ਦੇ ਬਹੁਤ ਮਹਿੰਗੇ ਮੁੱਲ ਦਾ ਖਿਡਾਰੀ ਹੈ। ਇਹ ਟਾਵਾਂ ਜੱਫਾ ਖਾਂਦਾ।
ਓਏ ਕਾਂ ਇਹ ਘਰ ਤੇ ਰੁਕਦਾ, ਇਹ ਕਾਉਣੀ ਵਾਲਾ ਜੱਫਾ ਲਾਵੇ। ਓਏ ਤਾੜੀ ਬਿਨਾਂ ਕਹਿਣ ਤੋਂ ਵੱਜ ਜਾਣੀ ਹੈ, ਤਾੜੀ ਬਿਨਾਂ ਕਹਿਣ ਤੋਂ ਵੱਜ ਜਾਣੀ ਹੈ। ਕਾਉਣੀ ਵਾਲਾ ਸੰਦੀਪ ਤਿਆਰ ਹੈ, ਗੋਪੀ ਤਿਆਰ ਹੈ, ਸੰਦੀਪ ਓਏ ਕਾਉਣੀ ਵਾਲਾ, ਓਏ ਬੱਲੇ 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 ਬੱਲੇ, ਵਾਹ ਗੱਭਰੂ ਪਰ ਨੰਬਰ ਰੇਡਰ
ਕਹਿੰਦੇ ਸੂਰਜ ਆ ਗਿਆ ਮੇਰੇ ਮਿੱਤਰੋ। ਅੱਜ ਕਹਿੰਦੇ ਸੈਦੇ ਕੇ ਪੁੱਤ ਬਣ ਕੇ ਖੇਡਦਾ। ਇਹ ਕੋਟ ਭਾਈ ਪਿੰਡ ਆ, ਇਹ ਕਹਿੰਦੇ ਟੋਪ ਟੋਪ ਦੇ ਧਾਵੇ ਬੋਲਦਾ, ਇਹ ਵੱਡੇ ਵੱਡੇ ਕਹਿੰਦਾ। ਇਹ ਕਹਿੰਦੇ ਕੋਟ ਭਾਈ
ਇਹ ਸੱਤੇ ਦੀ ਰੇਡ ਪੈ ਗਈ ਆ। ਓਏ ਸੱਤਾ ਤਿਆਰ ਆ, ਸੱਤੇ ਦੀ ਰੇਡ ਆ, ਸੱਤਾ ਤਿਆਰ ਆ। ਗੋਪੀ ਗੋਪੀ ਸੈਦੋ ਤਿਆਰ ਆ। ਓਏ ਗੋਪੀ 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 ਗੁੱਟ ਫੜ ਕੇ ਕੈਂਚੀ ਮਾਰੇ ਪ੍ਰੇਮ ਧਨੇਰਾ ਦਾ। ਖੇਡ ਕਬੱਡੀ ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਕ। ਆਓ ਸਾਹਮਣੇ ਛਾਤੀ ਤੇ ਮਾਂ ਦਾ ਨਾਂ ਲਿਖਿਆ, ਛਾਤੀ ਦੇ ਕੋਟ ਭਾਈ ਵਾਲੇ ਨੇ ਆਪਣੀ ਮਾਂ ਦਾ ਨਾਂ ਲਿਖਵਾਇਆ। ਇਹ ਮਾਂ ਹੁੰਦੀ ਆ ਮਾਂ ਦੁਨੀਆ ਰੇਡ ਇਹਦਾ ਚੜੇਵਾਲ ਪਿੰਡ ਦਾ, ਇਹ ਚਾਂਦੀ ਦੇ ਪਿੰਡ ਦਾ, ਇਹ ਸੱਜਣ ਦੇ ਪਿੰਡ ਦਾ, ਇਹ ਬਿੱਟੂ ਦੇ ਪਿੰਡ ਦਾ। ਰੇਡ ਪਾ ਰਿਹਾ ਮੇਰੇ ਮਿੱਤਰੋ। ਪਰ ਆਹ ਸੱਤਾ, ਆਹ ਸੱਤਾ ਮੇਰੇ ਮਿੱਤਰੋ। ਓਏ ਵਾਹ ਆਏ ਗੱਭਰੂਆ ਭਾਈ, ਟਾਈਆਂ ਪਾ ਦੇਣ ਦਾ ਜੇਤੂ ਰੱਖ ਕੇ ਲਾਸਟ ਮੈਚ ਆ।
ਆ ਸੱਤਾ
ਆਹ ਪ੍ਰੂਫ ਲੈ ਕੇ ਆ ਜੇ, ਦੂਜਿਆਂ ਦੇ ਸਾਰੇ ਪ੍ਰੂਫ ਦਿਖਾ ਦੇ ਆਪਣੇ, ਉਹਨਾਂ ਦੇ ਪ੍ਰੂਫ ਕਲੀਅਰ ਆ।
ਤੁਸੀਂ ਟਾਈਆਂ ਪਾ ਵੀ ਅੱਗੇ ਰੱਖ ਕੇ ਪੈਂਦੇ ਆ ਮੈਚ। ਦੂਜੇ ਰਾਉਂਡ ਦਾ ਪਹਿਲਾ ਮੈਚ ਬੋਲ ਦੋ। ਪਰ ਉਧਰਲੇ ਪਾਸੇ ਕੋਟ ਭਾਈ ਵਾਲਾ ਟਾਕੇ ਦੇ ਚੜੇਵਾਨ ਦੀ ਧਰਤੀ ਦਾ ਰੇਡ ਪਾ ਰਿਹਾ ਹੈ ਖੇਡ ਦੇ ਮੈਦਾਨ ਵਿੱਚ। ਸਾਡਾ ਚਾਂਦੀ ਬਾਈ ਵਿਦੇਸ਼ਾਂ ਦੀ ਧਰਤੀ ਤੇ ਬੈਠਾ, ਇਹ ਉਹਦੇ ਪਿੰਡ ਦਾ।
ਹੈਲੋ, ਮਾਨ ਸਿੰਘ ਵਾਲੇ ਦਾ ਕੀ ਕਰਨਾ ਹੁਣ? ਮੁੰਡਾ ਖੇਡੂਗਾ ਕਿ ਕਿਵੇਂ ਆ ਯਾਰ?
ਭਾਈ ਜੀ ਦੋ ਕੁ ਜੇਤੂ ਲਿਖੋ ਨੀ, ਦੋ ਕੋਚੋ ਹਲੇ ਤੱਕ ਨਹੀਂ ਆਏ ਆਪਣੇ ਕੋਲੇ, ਫਿਰ ਮੈਚ ਵੀ ਲਾਸਟ ਆ।
ਬਸ ਠੀਕ ਆ ਜੀ।
ਦੋ ਕੁ ਜੇਤੂ ਲਿਖੋ। ਪਰ ਕੌਣੀ ਹਵਾ ਮੁੰਡੇ ਨੇ ਕਹਿੰਦੇ ਬਹੁਤ ਕੁਝ ਜਿੱਤਿਆ ਸੂਰਜ ਹੋਣਾ ਨੇ, ਕੌਣੀ ਵਾਲੇ ਸੰਦੀਪ ਹੋਣਾ ਨੇ। ਨੇਕਾਂ ਮੇਲੇ ਖੇਡਦੇ, ਨੇਕਾਂ ਹੀ ਬੈਸਟ ਬਣਦੇ ਆ ਹਰੀ ਵਾਲੇ ਵਾਲਿਆ।
ਓਏ ਉਸਤਾਦਾ, ਮੇਲਾ ਸਫਲ ਆ। ਅੱਜ ਕਹਿੰਦੇ ਚੋਟੀ ਦੇ ਪਲੇਅਰ, ਕਹਿੰਦੇ ਸੱਤਾ ਸੱਤਾ ਕਬੱਡੀ ਪਾਉਂਦਾ ਮੇਰੇ ਮਿੱਤਰੋ। ਇਹ ਜੱਫੇ ਵੀ ਲਾਉਂਦਾ, ਇਹ ਕਬੱਡੀਆਂ ਵੀ ਪਾਉਂਦਾ, ਪਰ ਲੱਗਦਾ ਉਹ ਲੱਗਦਾ ਘਰ ਚੋਬਰਾਂ ਨੇ ਕਰਤਾ, ਘਰ ਚੋਬਰਾਂ ਨੇ, ਜਿਵੇਂ ਫੌਜ ਕਿਲੇ ਦੀ ਢੇਂਗੀ।
ਰਾਜੇ ਕੇਲੇ ਦੀ ਲਿਖੀ ਸਿੱਧੀ ਧੂਕਾਂ ਦੇ ਪਾਉਂਦੇ। ਨੰਬਰ ਕਹਿੰਦੇ ਓਏ ਜਾਫੀਆਂ ਦੇ। ਆਓ ਸਾਹਮਣੇ ਨਾਲ ਕਹਿੰਦੇ ਗੋਪੀ ਖੜਾ ਕੰਨੀ ਦੇ ਨਾਲ, ਕੌਣੀ ਵਾਲਾ ਸੰਦੀਪ ਖੜਾ ਆ। ਇਹਨੂੰ ਕਿੱਧਰ, ਇਹਨੂੰ ਕਿੱਧਰ ਛੇੜ ਲਿਆ, ਇਹਨੂੰ ਕਿੱਧਰ ਛੇੜ ਲਿਆ, ਇਹਨੂੰ ਕਿੱਧਰ ਛੇੜ ਲਿਆ। ਇਹ ਬਾਹਲਾ ਭੈੜਾ, ਇਹ ਬਾਹਲਾ ਭੈੜਾ ਖੇਡ ਦੇ ਮੈਦਾਨ 'ਚ ਮੇਰਾ ਰਣਜੀਤ ਕਰਦਾ ਵੀ ਨਹੀਂ ਲੁੱਟਿਆ। ਆਹ ਸਾਹਮਣੇ ਆ ਕੋਟ ਭਾਈ ਵਾਲਾ।
ਨਾਲੇ ਲੋਕ ਕਹਿੰਦੇ ਟੋਪ ਟੋਪ ਦੇ, ਕਹਿੰਦੇ ਵਜਨੀ ਕਬੱਡੀ ਦੇ ਸਟਾਰ ਖਿਡਾਰੀ ਪੁੱਜੇ ਮੇਰੇ ਮਿੱਤਰੋ।
ਕੋਟ ਭਾਈ ਵਾਲਾ ਕਹਿੰਦਾ ਸੂਰਜ ਆਪਾਂ ਕੱਲ ਨੂੰ ਪੈਂਹਠ ਵੀ ਖੇਡਣੀ ਹੈ, ਆਪਾਂ ਕੱਲ ਨੂੰ ਪੈਂਹਠ ਵੀ ਖੇਡਣੀ ਹੈ। ਸੰਦੀਪ ਬਾਈ ਕਹਿੰਦਾ, ਲੈ ਵੀ ਸੰਦੀਪ, ਕੱਲ ਨੂੰ ਪੈਂਹਠ ਵੀ ਖੇਡਣੀ ਹੈ। ਸੂਰਜ ਆ ਗਿਆ ਓਏ, ਸਾਡੇ ਵਾਲਾ ਕਹਿੰਦਾ ਸੂਰਜ ਆ ਗਿਆ।
ਆ ਸੂਰਜ ਆ ਗਿਆ, ਹੋ ਗਿਆ ਮੁਕਾਬਲਾ ਹੋ, ਪਰ ਸੂਰਜ ਨੂੰ ਰੋਕਣਾ।
ਆਉਂਦੀ ਅਸੀਂ ਟਾਈਆਂ ਪਾਉਣ ਵੱਲੋਂ ਬੈਠੇ, ਉਹ ਉਸੇ ਟੀਮ ਤੇ ਹੀ ਚੱਕਰ ਆ ਸਾਰਾ। ਜੇ ਭਿੰਡਰ ਕਲਾਂ ਦੀ ਟੀਮ ਆਉਂਦੀ ਹੈ ਠੀਕ ਆ, ਨਹੀਂ ਤਾਂ ਅਸੀਂ ਟੀਮ ਕਰ ਦੇਣੀ ਆ।
ਆਓ ਸਾਹਮਣੇ, ਸਹੀ ਗੱਲ ਆ, ਪ੍ਰੂਫ ਲੈ ਕੇ ਆਓ ਜਲਦੀ ਨਾਲ। ਆਓ ਸਾਹਮਣੇ, ਕੱਲ ਨੂੰ ਪੈਂਹਠ ਵੀ ਖੇਡਣੀ ਮੁੰਡਿਆਂ ਨੇ, ਪਰ ਇਹਦੇ ਸਾਹਮਣੇ ਉਹ ਨਿਗਰ ਸੱਤਾ ਕਬੱਡੀ ਪਾ ਰਿਹਾ। ਉਧਰੋਂ ਵੀ ਸੱਤਾ ਕੌਡੀਆਂ ਪਾਉਂਦਾ, ਇਧਰੋਂ ਵੀ ਸੱਤਾ ਕੌਡੀਆਂ ਪਾਉਂਦਾ। ਉਧਰਲੇ ਪਾਸੇ ਤਿੰਨ ਤਿਆਰ ਆ। ਆ ਚੜੇਵਾਨ ਵਾਲਾ ਮੁੰਡਾ ਉਹ ਟਰਾਈ ਕਰਦਾ। ਨੰਬਰ ਟਾਈਆਂ ਪਾ ਕੇ ਦੂਜੇ ਰਾਉਂਡ ਦਾ ਪਹਿਲਾ ਮੈਚ ਬੋਲੋ ਜੀ। ਗਰਾਊਂਡ ਖਾਲੀ ਹੋ ਜਾਣਾ ਉਸ ਤੋਂ ਬਾਅਦ। ਇਹ ਲਾਸਟ ਮੈਚ ਹੈ ਪਹਿਲੇ ਰਾਉਂਡ ਦਾ। ਕੌਣੀ ਵਾਲਾ ਸੰਦੀਪ ਤਿਆਰ ਹੈ। ਆਹ ਕੌਣੀ ਵਾਲਾ, ਆਹ ਕੌਣੀ ਵਾਲਾ, ਇਹ ਨੇਕਾਂ ਮੇਲੇ ਜਿੱਤੇ ਆ ਮੁੰਡੇ ਨੇ। ਇਹ ਲੋਕਾਂ ਦੇ ਦਿਲ ਜਿੱਤਣ ਆਉਂਦਾ, ਇਹ ਲੋਕਾਂ ਦੇ ਦਿਲ ਜਿੱਤਣ ਆਉਂਦਾ। ਆ ਤਾਂ ਆਹ ਸੂਰਜ ਆ ਗਿਆ ਬਾਈ।
ਆਓ ਸਾਹਮਣੇ ਕਹਿੰਦੇ ਕੋਟ ਭਾਈ ਪਿੰਡ ਆ ਗਵਿੰਦਾ, ਉਹ ਸੂਰਜ ਨਾਮ ਆ ਮੇਰੇ ਮਿੱਤਰੋ, ਵਜਨੀ ਕਬੱਡੀ ਦੇ ਟੌਪ ਦੇ ਰਾਜਾ, ਉਹਨੇ ਮਿਹਨਤ ਲਾ ਕੇ ਸੈਦੋ ਕੋ।
ਆਪੇ ਜਿੱਤ ਗਈ ਸੈਦੇ ਕੇ ਨਹੀਂ, ਸੈਦੋ ਕੇ, ਸੈਦੋ ਕੇ ਜਿੱਤ ਗਈ। ਆ ਲਿਖੋ ਜੀ ਜਗਨੰਦਨ, ਜਗਨੰਦਨ।